ਕੋਸ਼ਿਸ਼ ਹੈ ਕਿ ਚੈਨਲ ਦੇ ਨਾਲ ਨਾਲ ਕੁਝ ਤਿਲ ਫੁੱਲ ਅਸੀਂ ਇਹਨਾਂ ਲੋਕਾਂ ਦੀ ਬਾਂਹ ਫੜ ਸਕੀਏ।
ਤੁਹਾਡੀ ਸੇਵਾ ਲਈ ਬਹੁਤ ਬਹੁਤ ਧੰਨਵਾਦ।
ਇਹ ਫਰਜ਼ ਆ ਜੀ ਆਪਣੇ ਫਰਜ਼ ਆ ਸਾਰਿਆਂ ਦੇ।
ਪਰਮਾਤਮਾ ਤੁਹਾਨੂੰ
ਚੈੱਕ ਕਰ ਸਕਦੇ ਹੋ।
ਹਾਂ, ਮੈਂ ਦੇਖ ਲਿਆ, ਪਹਿਲਾਂ ਹੀ ਨਿਗਾਹ ਮਾਰ ਲਈ।
Anti diabetic.
ਮੇਰੀ ਨਿਗਾਹ ਬਹੁਤ ਤੇਜ਼ ਹੈ।
ਜੇ ਸ਼ਾਇਦ ਹਰਪ੍ਰੀਤ ਜੀ ਮੈਨੂੰ ਡਰ ਹੁੰਦਾ, ਮੈਂ ਲੈ ਕੇ ਨਹੀਂ ਆਉਣਾ। ਮੈਂ ਡਾਕਟਰ ਤੇ ਆਪ ਆ, ਸਾਨੂੰ ਰੋਕ ਦੇਣਗੇ।
ਮੇਰੀ ਨਿਗਾਹ ਬੜੀ ਤੇਜ਼ ਹੈ।
ਸਾਡੀ ਇਹ ਕੋਸ਼ਿਸ਼ ਹੈ ਕਿ ਜੇ ਘਰ ਤੱਕ ਪਹੁੰਚ
ਮੈਂ ਦੇਖ ਲਈ ਬੇਟਾ।
ਬੀਟਾ ਬਲੌਕਰ।
ਮੈਂ ਪਹਿਲਾਂ ਹੀ ਦੇਖ ਲਈ। ਜੇ ਮੈਂ ਇੱਕ ਵੀ ਗਲਤ ਦੇਖਦੀ ਨਾ, ਮੈਂ ਉੱਥੇ ਪਿੱਛੇ ਪੈ ਜਾਂਦੀ ਹਾਂ ਕਿਉਂਕਿ
ਮੈਮ, ਜਿਹੜੇ ਆਪਾਂ ਧਰਤੀ ਤੇ ਖੜੇ ਆ ਨਾ, ਇੱਥੋਂ ਬਹੁਤ ਵੱਡਾ ਸੰਦੇਸ਼ਾ ਸਾਨੂੰ ਮਿਲਿਆ ਬਾਬੇ ਨਾਨਕ ਦੀ ਉਹ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਤੇ ਆ।
ਬਾਬੇ ਨਾਨਕ ਦੇ,
ਅੱਜ ਇਹਨਾਂ ਲੋਕਾਂ ਨੂੰ ਬੇਸ਼ੱਕ ਅਸੀਂ ਥੋੜੀ ਧਰਵਾਸ ਦੇਣ ਵਾਸਤੇ ਆਏ ਆ, ਪਰ ਇਹ ਲੋਕ ਇਸ ਧਰਤੀ ਤੋਂ ਤਾਂ ਸਾਨੂੰ ਵੰਡ ਕੇ ਛਕਣ ਦਾ ਹੋਕਾ ਮਿਲਿਆ ਸੀ, ਨਾਮ ਜਪੋ, ਕਿਰਤ ਕਰੋ ਦਾ। ਤੇ ਜੋ ਕਿਰਤ ਕਰਦਾ, ਉਹ ਕਦੀ ਵੀ ਭੁੱਖਾ ਨਹੀਂ ਮਰਦਾ।
ਨਹੀਂ ਮਰਦਾ।
ਤੁਸੀਂ ਵੀ ਕਿਰਤੀ
ਨਾਲੇ ਸਾਡਾ ਵੀ ਉਹ ਹੈ ਵੀ ਸਾਡੀ ਵੀ ਜ਼ਿੱਦ ਹੈ ਕਿ ਸਾਡਾ ਪੰਜਾਬੀ ਕੋਈ ਵੀ ਕਿਸੇ ਦੇ ਅੱਗੇ ਜਾ ਕੇ ਹੱਥ ਨਾ ਫੈਲਾਵੇ।
ਹਾਂ, ਬਿਲਕੁਲ।
ਵੀ ਪਰਮਾਤਮਾ ਪਰਮਾਤਮਾ ਬਸ ਸਾਡੇ ਹੱਥ ਐਂ ਹੀ ਰੱਖੇ।
ਦਸਵੰਧ ਆਪ ਲੈ ਕੇ ਜਾਣਾ ਕਰਦੇ। ਰੱਖੇ, ਹਾਂ, ਬਿਲਕੁਲ।
ਬਈ ਉਹ ਦੇਈ ਜਾਵੇ ਤੇ ਅਸੀਂ ਦੇਈ ਜਾਈਏ, ਬਸ ਇਹਨਾਂ ਦੇ ਹੱਥ ਕਿਸੇ ਅੱਗੇ ਨਾ ਅੱਡੇ ਜਾਣ ਬਸ।
ਨਹੀਂ ਜੀ, ਇਹ ਰਾਜਿਆਂ ਦੀ ਕੌਮ ਆ।
ਇਹਨਾਂ ਨੂੰ ਧੱਕੇ ਰਾਜਿਆਂ ਦੀ ਕੌਮ ਹੈ, ਰਾਜੇ ਆ ਸਾਡੇ।
ਮੈਂ ਦੋ ਦਿਨ ਮੈਂ ਨਾ 2-3 ਦਿਨ ਪਹਿਲਾਂ ਇੱਕ ਪਿੰਡ ਦੇ ਵਿੱਚ ਸੀ ਤੇ ਉਹ ਨੌਜਵਾਨ ਇਸ ਵੀਰ ਵਾਂਗੂ ਆਇਆ, ਉਹਦੀ ਕਟਿੰਗ ਸੀ। ਮੈਂ ਸੋਚਿਆ ਉਹਦੇ ਨਾਲ ਗੱਲਬਾਤ ਕਰਦੇ ਆ, ਜਜ਼ਬਾਤ ਕੀ ਹੋ ਸਕਦੇ ਆ। ਮੈਂ ਕਿਹਾ ਕਿਸੇ ਚੀਜ਼ ਦੀ ਲੋੜ ਆ ਜਾਂ ਉਹ ਕਹਿਣ ਲੱਗਾ ਕਿ ਕਿਸੇ ਵੀ ਚੀਜ਼ ਦੀ ਲੋੜ ਨਹੀਂ, ਗੁਰੂ ਸਾਹਿਬ ਦੀ ਇੰਨੀ ਕਿਰਪਾ ਵਾ। ਉਹਨੇ ਨਾਲੇ ਗੱਲ ਕੀਤੀ ਕਿ ਵੈਸੇ ਵੀ ਆਪਾਂ ਇੱਕ ਰਾਜੇ ਆ, ਕਿਉਂਕਿ ਅਸੀਂ ਰਾਜ ਕੀਤਾ ਹੋਇਆ, ਰਾਜਿਆਂ ਦੀ ਕੌਮ ਦੇ ਵਿੱਚ ਤੇ ਬਾਕੀ ਅੱਜ ਸਾਰੇ ਕੋਈ ਸਹਿਯੋਗ ਕਰ ਰਿਹਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਰਾਜਿਆਂ ਦੀ ਕੌਮ ਦੇ
ਕਿਸੇ ਵੀ ਧਰਮ, ਜਾਤ, ਮਜ਼ਹਬ ਤੋਂ ਉੱਪਰ ਉੱਠ ਕੇ ਸੇਵਾ ਹੋ ਰਹੀ।